ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਹ ਬੱਚੇ ਦੀ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਜਿਸ ਜਿਸ ਨੇ ਵੀ ਇਹ ਬੱਚੇ ਦੀ ਵੀਡੀਓ ਦੇਖੀ, ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਇਹ ਬੱਚੇ ਦੀਆਂ ਗੱਲਾਂ ਨੇ ਸਭ ਨੂੰ ਇਮੋਸ਼ਨਲ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇਹ ਬੱਚਾ ਬਹੁਤ ਜ਼ਿਆਦਾ ਗਰੀਬ ਪਰਿਵਾਰ ਵਿੱਚੋਂ ਹੈ ਤੇ ਪਰਿਵਾਰ ਇੰਨਾ ਜ਼ਿਆਦਾ ਗਰੀਬ ਹੈ ਕਿ ਇਹਨਾਂ ਦੇ ਘਰ ਵਿੱਚ ਆਟਾ ਮੁੱਕ ਗਿਆ ਸੀ ਤੇ ਇਹ ਬੱਚਾ ਭੁੱਖਾ ਭਾਣਾ ਪਾਣੀ ਪੀ ਕੇ ਸਕੂਲ ਆ ਜਾਂਦਾ ਹੈ ਤੇ ਸਕੂਲ ਆਉਣ ਤੋਂ ਬਾਅਦ ਕਲਾਸ ਵਿੱਚ ਟੀਚਰ ਉਹਨੂੰ ਮਜ਼ਾਕ-ਮਜ਼ਾਕ ਵਿੱਚ ਪੁੱਛਦਾ ਕਿ ਤੂੰ ਘਰ ਤੋਂ ਕੀ ਖਾ ਕੇ ਆਇਆ, ਤੇ ਬੱਚੇ ਨੇ ਮਾਸੂਮੀਅਤ ਵਿੱਚ ਜਵਾਬ ਦਿੱਤਾ ਕਿ ਸਾਡੇ ਘਰ ਤਾਂ ਆਟਾ ਹੀ ਹੈ ਨਹੀਂ, ਤੇ ਕਹਿੰਦਾ ਕਿ ਇਸ ਕਰਕੇ ਮੈਂ ਭੁੱਖਾ ਹੀ ਸਕੂਲ ਆ ਗਿਆ। ਤੇ ਬੱਚੇ ਦੀਆਂ ਇਹ ਗੱਲਾਂ ਸੁਣ ਕੇ ਮਾਸਟਰ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ ਤੇ ਫਿਰ ਮਾਸਟਰ ਵੱਲੋਂ ਇਹ ਬੱਚੇ ਦੀ ਵੀਡੀਓ ਨੂੰ ਸੋਸ਼ਲ ਮੀਡੀਆ ਉੱਤੇ ਵਾਇਰਲ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਵੀਡੀਓ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਲੋਕਾਂ ਨੂੰ ਬਹੁਤ ਜ਼ਿਆਦਾ ਭਾਵੁਕ ਕੀਤਾ ਤੇ ਉਸ ਤੋਂ ਬਾਅਦ ਇਹ ਬੱਚੇ ਦੇ ਘਰ ਬਹੁਤ ਜ਼ਿਆਦਾ ਰਾਸ਼ਨ ਤੇ ਆਰਥਿਕ ਮਦਦ ਪਹੁੰਚ ਰਹੀ ਹੈ ਤੇ ਬਹੁਤ ਸਾਰੇ ਲੋਕਾਂ ਵੱਲੋਂ ਇਹ ਬੱਚੇ ਦੀ ਬਹੁਤ ਜ਼ਿਆਦਾ ਮਦਦ ਕੀਤੀ ਜਾ ਰਹੀ ਹੈ। ਤੇ ਪੰਜਾਬੀ ਵੀਰ ਆਪਣਾ ਨਵਾਂ ਟਰੈਕਟਰ ਜੌਂਡੀਅਰ ਲੈ ਕੇ ਸਿੱਧਾ ਇਹ ਬੱਚੇ ਦੇ ਘਰ ਮਿਲਣ ਲਈ ਆਉਂਦਾ ਹੈ ਤੇ ਇਹ ਵੀਰ ਇਹ ਗਰੀਬ ਪਰਿਵਾਰ ਦੀ ਆਰਥਿਕ ਮਦਦ ਵੀ ਕਰਦਾ ਹੈ। ਇਹ ਪਰਿਵਾਰ ਦੀ ਮਦਦ ਕਰਨ ਵਾਲਿਆਂ ਲਈ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।